ਉਮਰ ਵੱਡੀ ਹੋ ਗਈ ਸੀ, ਔਲਾਦ ਨਹੀਂ ਸੀ ਤੇ ਅੰਮ੍ਰਿਤਸਰ ਆਏ। ਸਮਾਂ ਗੁਰੂ ਰਾਮਦਾਸ ਜੀ ਦਾ, ਮਨ 'ਚ ਭਾਵਨਾ ਲੈ ਕੇ ਝੋਲੀ ਭਰੇ। ਹੁਣ ਗੱਲ ਬੜੇ ਧਿਆਨ ਨਾਲ ਸੁਣਿਓ ਤੁਸੀਂ। ਭਾਈ ਆਦਮ ਕਦੀ ਇੱਕ ਸਿੱਖ ਨੂੰ ਪੁੱਛਦਾ, ਕਦੀ ਦੂਜੇ ਸਿੱਖ ਨੂੰ ਪੁੱਛਦਾ, ਕਹਿੰਦਾ ਗੁਰੂ ਸਾਹਿਬ ਕੋਲੋਂ ਕੋਈ ਦਾਤ ਮੰਗੀਏ, ਹਾਂ ਹੀ ਹੁੰਦੀ ਹੈ ਕਿ ਨਾ ਵੀ ਹੋ ਜਾਂਦੀ ਹੈ? ਆਖੋ ਸਤ, ਹਾਂ ਹੀ ਹੁੰਦੀ ਕਿ ਨਾ ਵੀ ਹੋ ਜਾਂਦੀ ਹੈ? ਉਹ ਹਰ ਕੋਈ ਆਪਣੀ ਆਪਣੀ ਰਾਏ ਦਿੰਦਾ। ਉਹ ਕਹਿੰਦਾ ਜੀ ਗੁਰੂ ਸਾਹਿਬ ਦੀ ਮੌਜ ਹੈ, ਹਾਂ ਵੀ ਹੋ ਸਕਦੀ ਹੈ, ਨਾ ਵੀ ਹੋ ਸਕਦੀ, ਇਹ ਤਾਂ ਉਹਨਾਂ ਦੀ ਮੌਜ ਹੈ। ਦਿਨ ਲੰਘ ਗਿਆ, ਅਗਲੇ ਦਿਨ ਫੇਰ ਪੁੱਛਦਾ ਕਦੀ ਕਿਸੇ ਸਿੱਖ ਨੂੰ, ਕਦੀ ਕਿਸੇ ਨੂੰ, ਇਹ ਗੁਰੂ ਸਾਹਿਬ ਕੋਈ ਚੀਜ਼ ਮੰਗੀ ਹੈ ਤੇ ਹਾਂ ਹੀ ਹੁੰਦੀ ਕਿ ਨਾ? ਉਹ ਕਹਿੰਦੇ ਜੀ ਹਾਂ ਵੀ ਹੋ ਸਕਦੀ, ਨਾ ਵੀ। ਭਾਈ ਆਦਮ, ਇਹ ਬੜੇ ਧਿਆਨ ਨਾਲ ਸੁਣਿਓ, ਅੱਜ ਰਾਹ ਹੈਗਾ ਜੇ ਬੜਾ ਵੱਡਾ। ਭਾਈ ਆਦਮ ਇੱਕ ਗੁਰਸਿੱਖ ਨੂੰ ਕਹਿੰਦਾ, ਗੁਰਸਿੱਖਾ ਕੋਈ ਇਹੋ ਜਿਹਾ ਰਾਹ ਨਹੀਂਗਾ ਕਿ ਨਾ ਹੋਵੇ ਹੀ ਨਾ, ਹਾਂ ਹੀ ਹੋਵੇ। ਆਖੋ ਸਤਨਾਮ। ਗੁਰੂ ਬੰਨਿਆ ਜਾਏ, ਉਹ ਨਾ ਕਰ ਹੀ ਨਾ ਸਕੇ, ਹਾਂ ਹੀ ਕਰੇ। ਉਹ ਤੁਹਾਡੇ ਵਰਗਾ ਗੁਰਸਿੱਖ ਸੀ ਜਿਹਨੂੰ ਜੁਗਤੀ ਹੈਗੀ ਸੀ, ਕਹਿੰਦਾ ਹਾਂ ਰਾਹ ਤੇ ਹੈਗਾ। ਉਹ ਭਾਈ ਆਦਮ ਕਹਿੰਦਾ ਮੈਨੂੰ ਰਾਹ ਦੱਸ ਦੇ ਵੀ ਹਾਂ ਹੀ ਹੋਵੇ, ਨਾ ਨਾ ਹੋਵੇ। ਆ ਸੁਣਿਓ ਰਾਹ। ਉਹ ਗੁਰਸਿੱਖ।